ਭਾਈ ਸਲਾਮ ਵਾਲੇਕੁਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ।
ਹਾਂਜੀ,
ਲਓ ਵੀਰ ਜੀ, ਅੱਜ ਜਿੱਦਾਂ ਕਿ ਮੋਟਰਸਾਈਕਲ ਵਾਲੀ ਸ਼ੀਲਡ ਉੱਡਣ ਜਾ ਰਹੀ ਆ, ਜਿਹਦੇ ਵਿੱਚ ਪੰਜਾਹ ਕੋਠੇ ਉੱਡਣੇ ਜੀ ਅੱਜ, ਠੀਕ ਹੈ ਜੀ।
ਕਿੱਥੇ ਸਾਜੀ? ਉਹ ਉਸਤਾਦ ਜੀ, ਉਹ ਰਾਤੀ ਫਿਰ ਤੁਹਾਨੂੰ ਪਤਾ ਪੇਂਟ ਕੀਤਾ ਆ ਵਾ। ਪੇਂਟ ਕੀਤਾ ਜ਼ਿਆਦਾ ਵਾਲੀ ਆ।
ਤੇ ਜਿਹੜੀ ਦੂਸਰੀ ਆ ਬਾਬਾ ਸ਼ੰਨੂ ਜੀ ਵਾਲੀ ਤੇ ਕਪਲ ਕੌਸ਼ਲ ਉਸਤਾਦ ਜੀ ਹੋਣਾ ਵਾਲੀ, ਉਹ ਫ੍ਰੀ ਸ਼ੀਲਡ ਉੱਡਣ ਜਾ ਰਹੀ ਆ ਇੱਕ, ਠੀਕ ਹੈ ਜੀ।
ਰਾਤੀ ਪੇਂਟ ਕਰਕੇ ਆਏ ਤਾਂ ਕਰਕੇ। ਮੇਰੀ ਗੱਲ ਸੁਣੋ ਉਸਤਾਦ ਜੀ, ਉਹ ਕਬੂਤਰ ਕੱਢਿਆ ਜੀ ਤੁਸੀਂ ਅੱਖਾਂ ਰਸ਼ੀ ਪਵਾਤਾ ਜੀ।
ਦੋਵੇਂ ਸ਼ੀਲਡਾਂ ਦੇ ਵਿੱਚ ਆਪਣਾ ਕੋਠਾ ਹੈਗਾ ਵਾ ਤੇ ਇੱਕ ਘਰ ਨਾਲ ਆਪਣੀ ਬਾਜੀ ਆ ਜੀ, ਸੋਰੀ ਦੋ ਘਰਾਂ ਨਾਲ ਬਾਜੀ ਆ ਆਪਣੀ,
ਉਹ ਤਾਂ ਕਹਿੰਦਾ ਰਸ਼ੀ ਪਾਉਣਾ, ਮੈਂ ਕਿਹਾ ਭਰਾ ਫਿਰ ਪਾਣੀ ਫੇਰ ਨਾ ਕਿਤੇ ਧੂੜੀ ਪਾ ਦੇ ਕੋਈ ਨਾ ਕੋਈ ਪਾ ਹੀ ਦੇ ਉਹਨੂੰ।
ਠੀਕ ਹੈ ਜੀ। ਤੇ ਇੱਥੋਂ ਜੋ ਕਿ ਹੁਣ ਆਪਾਂ ਝੰਡੀ ਮਾਰਾਂਗੇ, ਅੰਗੂਠੇ ਲਵਾ ਲਏ ਆ ਜੀ ਤੇ ਮੋਹਰਾਂ ਲੱਗ ਚੁੱਕੀਆਂ ਵਾ।
ਹੋਰ ਸੁਣਾਓ?
ਜਿੱਦਾਂ ਕਿ ਕੱਲ ਮੈਂ ਮੋਹਰਾਂ ਦੀ ਵੀਡੀਓ ਪਾਈ ਸੀ। ਤੇ ਇਹ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ ਖਲੀਫਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸੋਨੂ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਭ ਠੀਕ ਠਾਕ, ਤੁਸੀਂ ਸੁਣਾਓ ਜੀ?
ਸੋਨੂ ਵੀਰ ਜੀ, ਆਪਣੀ ਦੋ ਘਰਾਂ ਨਾਲ ਬਾਜੀ ਨਾ?
ਆਪਣੀ ਦੋ ਘਰਾਣਾ ਬਾਈ, ਦੋ ਟੂਰਨਾਮੈਂਟ।
ਠੀਕ ਹੈ ਜੀ। ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਜੀ, ਦੋ ਟੂਰਨਾਮੈਂਟ ਆਪਣੇ ਉੱਡਦੇ ਪਏ ਨੇ ਅੱਜ ਅੰਮ੍ਰਿਤਸਰ ਸਾਹਿਬ।
ਹਾਂਜੀ।
ਬਾਕੀ ਟੂਰਨਾਮੈਂਟ ਤੇ ਹੋਰ ਵੀ ਨਹੀਂ ਅੱਜ, ਪਰ ਸਾਡੀ ਜਿਹੜੀ ਛੱਤ ਹੈ ਉਹ ਦੋ ਟੂਰਨਾਮੈਂਟ ਦੇ ਵਿੱਚ ਹੀ ਆ ਜੀ, ਠੀਕ ਹੈ ਜੀ।
ਦੋਵਾਂ ਚ। ਹਾਂਜੀ।
ਆਓ ਹੁਣ ਲੈ ਚੱਲਦੇ ਹਾਂ ਗਾੜੀ, ਵਿਖਾਉਂਦੇ ਹਾਂ ਪਰਿੰਦੇ ਤੇ ਨਾਲ ਝੰਡੀ ਦੀ ਵੀਡੀਓ ਵਿਖਾਉਂਦੇ ਆ ਜੀ। ਇਹ ਲੋ ਜੀ, ਇਹ ਸੋਨੂ ਵੀਰ ਦਾਣਾ ਮੰਡੀ ਵਾਲੇ ਵੀਰ ਦੇ ਪਰਿੰਦੇ, ਠੀਕ ਹੈ ਜੀ, ਖਲੀਫਾ ਸਾਹਿਬ ਦੇ। ਇਹ ਸੱਤ ਪਰਿੰਦੇ ਜੀ, ਇਹ ਛੇ ਪਰਿੰਦੇ ਆ ਜੀ ਤੇ ਇੱਕ ਪਰਿੰਦਾ ਆ ਜੀ।
ਇੱਕ ਮਾਦੀ ਹੈ,
ਬਾਜਵਾ ਗਰੁੱਪ
ਛੇ ਨਰ ਤੇ ਇੱਕ ਮਾਦੀ ਉਹ।
ਛੇ ਨਰ ਜੀ ਤੇ ਇੱਕ ਮਾਦੀ ਹੈ ਜੀ, ਠੀਕ ਹੈ ਜੀ।
ਠੀਕ ਹੈ, ਚੱਲ ਪਰੇ ਹੁਣ ਫਿਰ।
ਆ ਲੋ ਜੀ, ਇਹ ਪਰਿੰਦੇ ਆਪਣੇ ਬਾਹਰ ਕੱਢਤੇ ਜੀ ਸੋਨੂ ਵੀਰ ਜੀ ਉਹਨਾਂ ਨੇ, ਠੀਕ ਹੈ ਜੀ। ਇਹ ਪਰਿੰਦੇ ਆਪਣੇ ਬਾਹਰ ਨਿਕਲ ਗਏ ਜੀ।
ਬੂਹਾ ਢੋਲੀ ਨਕਸ਼ੇ ਥੱਲੇ।
ਆ ਲੋ ਜੀ, ਸੋਨੂ ਵੀਰ ਆਪਣੇ ਚਲ ਗਏ ਨੇ ਉੱਪਰ ਜਾਲੇ ਤੇ, ਤੇ ਲਾਉਣ ਲੱਗੇ ਨੇ ਝੰਡੀ, ਠੀਕ ਹੈ ਜੀ।
ਜਾਹੋ।
ਝੰਡੀ ਖੋਲ ਉਤਲੇ ਪਾਸੇ, ਠੀਕ। ਆ ਲੋ ਜੀ, ਝੰਡੀ ਮਾਰਦਾ ਪਿਆ ਸੋਨੂ ਵੀਰ ਆਪਣੇ, ਝੰਡੀ ਮਾਰਦੇ ਪਏ ਸੋਨੂ ਵੀਰ ਜੀ ਹੁਣੀ ਆਪਣੇ, ਠੀਕ ਹੈ ਜੀ।
ਕੀ ਦਿਲ ਕਰਦਾ ਪਿਆ ਜੌਂਸਰੇ ਦਾ?
ਆ ਪਰਿੰਦੇ ਚੇ ਹੋ ਗਏ, ਹੋ ਗਏ।
ਕਾਲਾ ਥੱਲੇ।
ਲੋ ਜੀ, ਆਵਾਜ਼ ਆ ਗਈ ਆ ਥੱਲੇ, ਝੰਡੀ ਕਰ ਲਓ, ਝੰਡੀ ਕਰ ਲਈਏ ਥੱਲੇ ਵੀਰ ਜੀ ਹੋਣਾ ਨੇ। ਆ ਡੀਸੀ ਵੀਰ ਤੇ ਜੱਜ ਵੀਰ ਮੂਸਾ ਆਏ ਜੀ ਅੱਜ, ਠੀਕ ਹੈ ਜੀ। ਅਗਲੀ ਵੀਡੀਓ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।